ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਕਣਕ ਨੇ ਨਾ ਐਤਕੀ ਵੱਡਿਆਂ ਵੱਡਿਆਂ ਕਿਸਾਨਾਂ ਦੀਆਂ, ਵੱਡੇ ਵੱਡੇ ਸੂਝਵਾਨਾਂ ਦੀਆਂ ਪੂਛਾਂ ਚੁਕਾਤੀਆਂ, ਹਨਾ, ਕਿਉਂਕਿ ਮੌਸਮ ਨਹੀਂ ਸਾਥ ਦਿੱਤਾ। ਤਾਂ ਜਿਹੜੇ ਸਾਲ ਵੀ ਮੌਸਮ ਨੇ ਧੋਖਾ ਦਿੱਤਾ, ਚਾਹੇ ਗਰਮੀ ਹੋਈ ਹੈ ਜ਼ਿਆਦੀ, ਚਾਹੇ ਮੀਂਹ ਪੈ ਗਿਆ, ਚਾਹੇ ਗੜੇਮਾਰੀ ਦਿੱਤੀ, ਉੱਥੇ ਕਿਸਾਨ ਦਾ ਘਾਟਾ ਹੀ ਪਿਆ ਫਾਰਮਰ ਦਾ। ਆ ਆਪਣੇ ਭਰਾ ਦੀ ਜ਼ਮੀਨ ਆ ਤੇ ਤੁਸੀਂ ਐ ਮੰਨੋ ਵੀ ਇਹ ਤਿੰਨ ਸਾਢੇ ਤਿੰਨ ਕਿੱਲਿਆਂ ਦਾ ਪਟਾ ਤੇ ਗਿੱਲ ਪੂਰੀ ਸੀ, ਵਾਹ ਕੇ ਜ਼ਮੀਨ, ਹਨਾ, ਫਿਰ ਬੀਜੀ, ਪਤਾ ਨਹੀਂ ਕੀ ਬਣਿਆ, ਕੀ ਕਾਰਨ ਬਣਿਆ, ਡੂੰਘੀ ਬੀਜੀ ਗਈ, ਪਤਾ ਨਹੀਂ ਕੀ ਬਣਿਆ, ਕਣਕ ਦੀ ਜਰਮੀਨੇਸ਼ਨ ਸਹੀ ਨਹੀਂ ਹੋਈ, ਹਨਾ। ਤੇ ਹੁਣ ਵੀਹਵੇਂ ਦਿਨ ਹੀ ਭਰ ਕੇ, ਛੋਟੀ ਛੋਟੀ ਕਣਕ ਹੀ ਆ ਤੁਹਾਡੇ ਸਾਹਮਣੇ, ਭਰ ਕੇ ਬੀਜ ਦਾ ਛਿੱਟਾ ਦਿੱਤਾ ਤੀਹ ਕਿੱਲੋ ਦਾ, ਹਨਾ, ਤਿੰਨ ਕਿੱਲਿਆਂ ਦੇ ਵਿੱਚ। ਮੈਂ ਨਾਲੇ ਕਿਹਾ ਸੀ ਇਹਨੂੰ ਵੀ ਜ਼ਿਆਦਾ ਦੇ ਦੇ, ਜ਼ਿਆਦਾ ਦੇ ਦੇ, ਕਿਉਂਕਿ ਜਰਮੀਨੇਸ਼ਨ ਜਿਹੜੀ ਹੁੰਦੀ ਆ ਉਹ ਪ੍ਰੋਪਰ ਨਹੀਂ ਹੁੰਦੀ। ਜਿਹੜਾ ਆਪਾਂ ਬੀਜ ਸੁੱਟਦੇ ਆ ਉਹ ਐ ਮੰਨੋ ਵੀ ਦਸ ਪੰਦਰਾਂ ਪਰਸੈਂਟ ਹੀ ਜਰਮੀਨੇਸ਼ਨ ਹੁੰਦੀ ਆ। ਹੁਣ ਤਾਂ ਕਈ ਖੇਤਾਂ ਦੇ ਵਿੱਚ ਉਹ ਵੀ ਨਹੀਂ ਹੋ ਰਹੀ ਕਿਉਂਕਿ ਗਰਮੀ ਬਹੁਤ ਜ਼ਿਆਦੀ ਆ, ਹਨਾ। ਤੇ ਬਾਕੀ ਸਮਝੋ ਬਾਹਰ ਆ, ਮੈਂ ਤਾਂ ਕਿਹਾ ਸੀ ਵਾਹ ਕੇ ਬੀਜ ਲਾ, ਵਧੀਆ ਰਹੇਗਾ ਰੌਣੀ ਕਰਕੇ, ਹਨਾ। ਜਾਂ ਜਿਵੇਂ ਮਾਮੇ ਦੇ ਮੁੰਡਿਆਂ ਨੇ ਬੀਜੀ ਆ ਵੀ ਸੁੱਕੀ ਕੇਰ ਕੇ ਪਹਿਲਾਂ ਜ਼ੀਰੋ ਤੇ ਉਸ ਤੋਂ ਪਾਣੀ ਲਾਤਾ, ਉਹ ਵੀ ਤਰੀਕਾ ਕੁਛ ਹੱਦ ਤੱਕ ਕਾਮਯਾਬ ਹੈ। ਹੁਣ ਸਮਝੋ ਬਾਹਰ ਆ, ਹੁਣ ਇੰਨਾ ਇੰਨਾ ਮਹਿੰਗਾ ਠੇਕਾ ਲਾ ਲਓ ਤੁਸੀਂ, ਹਨਾ। ਤੇ ਇੱਕ ਜਦੋਂ ਸਾਹਮਣੇ ਕਣਕ ਐਂ ਖੜੀ ਹੋਵੇ ਪੂਰੀ ਗਹਿ ਗੱਡਮੀ, ਉਦੋਂ ਫਿਰ ਕਾਲਜਾ ਮੱਚਦਾ। ਆਹ ਵੀ ਆਪਣੀ ਕਣਕ ਹੈ ਤੇ ਉਦੋਂ ਫਿਰ ਐਂ ਕਾਲਜਾ ਜਿਹਾ ਮੱਚਦਾ ਵੀ ਉਹਦੀ ਤਾਂ ਭੈਣ ਚੋਦੀ ਐਂ ਆਉਂਦੀ ਹੈ, ਸੌਰੀ ਗਾਲ ਨਿਕਲ ਗਈ, ਵੀ ਉਹਦੀ ਤਾਂ ਐਂ ਆਉਂਦੀ ਹੈ ਕਣਕ ਤੇ ਮੇਰੀ ਭੈਣ ਹੋਈ ਨਹੀਂ, ਹਨਾ। ਇਹ ਹੁੰਦਾ ਹੀ ਆ। ਤੇ ਬਾਕੀ ਦੂਸ਼ਣ ਲੱਗਦਾ ਹੀ ਹੁੰਦਾ ਕਿਤੇ ਨਾ ਕਿਤੇ, ਦੌਗੀ ਰਹਿ ਗਈ ਕਿਸੇ ਕਿੱਲੇ 'ਚ, ਅੱਧੀ ਕਿੱਲੇ 'ਚ, ਹਨਾ। ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤਾਂ ਰੱਬ ਵੀ ਇੱਕੋ ਜਿਹਾ ਕਦੇ ਵੀ ਨਹੀਂ ਰੱਖਦਾ। ਤਾਂ ਦੜਾ ਜੇ ਆਪਾਂ ਸੋਚੀਏ ਕਿਸੇ ਚੰਗੀ ਹੋ ਗਈ, ਕਿਸੇ 'ਚ ਮਾੜੀ ਹੋ ਗਈ, ਤਾਂ ਐਵਰੇਜ ਆ ਰੱਬ ਉੱਥੇ ਹੀ ਰੱਖਦਾ। ਬਾਕੀ ਬਾਈ ਕਮੈਂਟ ਜ਼ਰੂਰ ਕਰਿਓ ਐਤਕੀ ਕੀ ਹਾਲ ਚਾਲ ਹੈ ਕਣਕਾਂ ਦਾ। ਤੇ ਪਾਣੀ ਦੀ ਗੱਲ ਕਰੀਏ ਵੀਰੇ, ਪਾਣੀ ਜਿੱਥੇ ਤਾਂ ਕੀਰਾ ਮੋਮੀ ਜੀ ਕੀਤੀ ਆ ਪਰੋਕਸਾ ਸਲਫੋਨ, ਉੱਥੇ ਤਾਂ ਬਾਈਵੇਂ ਤੇਈਵੇਂ ਦਿਨ ਲਾਈ ਜਾਂਦੇ ਆ ਕਿਉਂਕਿ ਗੁੱਲੀ ਡੰਡਾ ਜ਼ਿਆਦਾ ਹੈ। ਜਿੱਥੇ ਗੁੱਲੀ ਡੰਡਾ ਹੈ ਨਹੀਂ, ਜਿੱਥੇ ਸਪਰੇਅ ਨਹੀਂ ਕੀਤੀ, ਉੱਥੇ ਤੀਹ ਇਕੱਤੀ ਦਿਨਾਂ ਬਾਅਦ ਪਾਣੀ ਲਾ ਦਿਓ, ਵਧੀਆ। ਤੇ ਕਿਹੜਾ ਬੀਜ ਐਤਕੀ ਮੱਲਾਂ ਮਾਰੂਗਾ ਉਹ ਤਾਂ ਬਾਈ ਮੌਸਮ ਹੀ ਦੱਸੂਗਾ। ਹੁਣ ਮੌਸਮ ਦੇ ਸਹਾਰੇ ਆ ਸਾਰਾ ਕੁਛ, ਠੀਕ ਹੈ। ਅੱਜ ਕੁਛ ਖਾਸ ਨਹੀਂ ਸੀ ਵੀਡੀਓ ਦੇ ਵਿੱਚ, ਹੈ ਨਾ। ਮੈਂ ਕਿਹਾ ਚੱਲ ਪਾ ਦਈਏ, ਦਿਖਾ ਦਈਏ ਤੁਹਾਨੂੰ ਵੀ ਇਹ ਐ ਨਹੀਂ ਹੈਗਾ ਵੀ ਕਾਹਲੀ ਕਰੇ ਤੋਂ ਹੋ ਜਾਂਦਾ ਸਿਸਟਮ। ਚੰਗੀ ਤਰ੍ਹਾਂ ਵਾਹ ਕੇ ਪੈਲੀ ਬੀਜੀ ਸੀ, ਫਿਰ ਵੀ ਨਹੀਂ ਕਣਕ ਦੀ ਜਰਮੀਨੇਸ਼ਨ ਸਹੀ ਹੋਈ। ਜਿੰਨਾ ਟਾਈਮ ਤੁਹਾਡਾ ਮੁਕੱਦਰ, ਮੌਸਮ ਤੇ ਰੱਬ ਨਾਲ ਨਹੀਂ ਹੈਗੇ ਨਾ ਤਿੰਨੇ ਚੀਜ਼ਾਂ, ਉਹਨਾਂ ਟਾਈਮ ਢੋਲਾਂ 'ਚੋਂ ਵੀ ਦਾਣੇ ਖਿੱਚ ਲੈਂਦਾ ਰੱਬ। ਤਾਂ ਰੱਬ ਬਹੁਤ ਵੱਡੀ ਚੀਜ਼ ਆ, ਡਰਿਆ ਕਰੋ। ਸਵੇਰੇ ਸ਼ਾਮ ਇੱਕ ਵਾਰੀ ਸਤਿਨਾਮ ਵਾਹਿਗੁਰੂ ਜ਼ਰੂਰ ਕਰਿਆ ਕਰੋ, ਹਨਾ।
ਤੇਰਾ ਭਾਣਾ ਮੀਠਾ ਲਾਗੇ। ਸਬਸਕ੍ਰਾਈਬ ਕਰ ਲਿਓ ਜੀ, ਫੋਲੋ ਕਰ ਲਿਓ ਜਿਹੜੇ ਫੇਸਬੁੱਕ ਤੇ ਹੋ। Thank you so much.